ਗੁਰਸ਼ਰਨ ਸਿੰਘ ਹੈ ਜੀ ਮੇਰਾ ਨਾਮ।
ਗੁਰਸ਼ਰਨ, ਕੀ ਗੱਲਬਾਤ ਹੋਈ ਸੀ? ਕਦੋਂ ਦੀ ਘਟਨਾ, ਕਿਸ ਤਰ੍ਹਾਂ ਵਾਪਰੀ, ਕੀ ਬੋਲਣਾ ਚਾਹੁੰਦੇ?
ਮੇਰੀ ਸਿਮਰਨ ਜਵੈਲਰ ਨਾਮ ਦੀ ਦੁਕਾਨ ਆ ਜੀ, ਮੰਡੀ ਗਲੀ ਸੰਗਰੂਰ ਦੇ ਵਿੱਚ। ਠੀਕ ਹੈ ਜੀ। ਇੱਥੇ 19 ਤਰੀਕ ਨੂੰ ਮੈਂ ਆਪਦੇ ਕਿਸੇ ਕੰਮ ਗਿਆ ਹੋਇਆ ਸੀ, ਡੈਡੀ ਮੇਰੇ ਦੁਕਾਨ 'ਤੇ ਬੈਠੇ ਸੀ। ਕੋਈ ਅਣਪਛਾਤਾ ਬੰਦਾ ਆਇਆ ਜੀ ਅਤੇ ਉਹ ਦੁਕਾਨ ਦੇ ਵਿੱਚੋਂ ਆਪ ਮੇਰੇ ਡੈਕਸ ਦੇ ਵਿੱਚੋਂ ਹੱਥ ਮਾਰ ਕੇ ਚੋਰੀ ਕਰਕੇ ਲੈ ਗਿਆ ਜੀ। ਡੈਡੀ ਮੇਰੇ ਸਾਹਮਣੇ ਹੀ ਬੈਠੇ ਨੇ, ਪਰ ਉਹਨੇ ਪਤਾ ਨਹੀਂ ਲੱਗਣ ਦਿੱਤਾ, ਉਹਦੇ ਹੱਥ ਦੀ ਸਫਾਈ ਇੰਨੀ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਤਕਰੀਬਨ 10-12 ਦਿਨਾਂ ਬਾਅਦ ਮੈਨੂੰ ਸਮਾਨ ਦੀ ਜ਼ਰੂਰਤ ਪਈ, ਮੈਂ ਸਮਾਨ ਦੇਖਿਆ, ਮੈਨੂੰ ਤਾਂ ਐਂ ਸੀ ਕਿਤੇ ਲੋਕਰ ਦੇ ਵਿੱਚ ਸਾਂਭਿਆ ਪਿਆ ਹੋਊਗਾ, ਪਰ ਜਦੋਂ ਮੈਨੂੰ ਸਮਾਨ ਨਹੀਂ ਲੱਭਿਆ, ਫਿਰ ਮੈਂ ਆਪਣੀ ਦੁਕਾਨ ਦਾ CCTV ਖੰਗਾਲਿਆ। ਉਹਦੇ ਵਿੱਚ ਮੈਨੂੰ ਚੰਗੀ ਤਰ੍ਹਾਂ ਪਤਾ ਲੱਗਿਆ ਵੀ ਕੋਈ ਵਿਅਕਤੀ ਮੇਰੇ ਡੈਕਸ ਦੇ ਵਿੱਚ ਹੱਥ ਮਾਰ ਰਿਹਾ ਅਤੇ ਚੋਰੀ ਕਰਕੇ ਸਮਾਨ ਲੈ ਗਿਆ। ਉਹਦੀ ਸਾਰੀ ਵੀਡੀਓ ਆ ਚੁੱਕੀ ਹੈ ਜੀ CCTV ਦੇ ਵਿੱਚ। ਅਤੇ ਹੁਣ ਮੇਰੀ ਤਾਂ ਇਹੀ ਬੇਨਤੀ ਹੈ ਜੀ SSP ਸਾਹਿਬ ਨੂੰ ਵੀ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਅਤੇ ਸਾਡਾ ਸਮਾਨ ਵਾਪਸ ਦਵਾਇਆ ਜਾਵੇ।
ਕੀ ਰਿਪੋਰਟ ਲਿਖਾਈ ਹੈ ਤੁਸੀਂ?
ਰਿਪੋਰਟ ਲਿਖਾਈ ਹੈ ਜੀ ਅਸੀਂ। ਇਹ 6 ਤਰੀਕ ਨੂੰ ਅਸੀਂ ਥਾਣਾ ਸਿਟੀ ਦੇ ਵਿੱਚ ਦਰਖਾਸਤ ਦੇ ਕੇ ਆਏ ਜੀ, ਪਰ ਐ ਵੀ ਹਜੇ ਤੱਕ ਕੋਈ ਕਾਰਵਾਈ ਮੇਰੇ ਖਿਆਲ 'ਚ ਹੋਈ ਨਹੀਂ ਸ਼ਾਇਦ, ਕਿਉਂਕਿ ਸਾਨੂੰ ਤਾਂ ਐਂ ਲਾ ਲਓ ਵੀ ਦੁਕਾਨ 'ਤੇ ਵੀ ਕੋਈ ਮੁਲਾਜ਼ਮ ਵੀ ਨਹੀਂ ਆਏ ਸਾਡੇ ਕੋਲ ਤਾਂ ਪੁੱਛ ਗਿੱਛ ਕਰਨ ਵਾਸਤੇ। ਅਤੇ ਐਂ ਲਾ ਲਓ ਮੈਨੂੰ ਕੱਲ੍ਹ ਪਤਾ ਲੱਗਿਆ ਸ਼ਾਮ ਨੂੰ, ਇਸ ਤਰ੍ਹਾਂ ਦੀ ਉਹ ਸੇਮ ਘਟਨਾ ਬਰਨਾਲਾ ਦੇ ਵਿੱਚ ਵੀ ਹੋਈ ਹੈ। ਉੱਥੋਂ ਦੀਆਂ ਵੀ CCTV footage ਮੇਰੇ ਕੋਲ ਆ ਚੁੱਕੀਆਂ ਨੇਗੀਆਂ।
ਉਸ ਦਿਨ ਹੋਈ ਹੈ?
ਉਸੇ ਦਿਨ ਹੀ 19 ਤਰੀਕ ਨੂੰ ਮੇਰੀ ਦੁਕਾਨ 'ਤੇ ਤਕਰੀਬਨ ਐਂ ਲਾ ਲਓ ਵੀ 12 ਤੋਂ 12:15 ਦੇ ਵਿੱਚ ਹੋਈ ਹੈ ਦੁਪਹਿਰੇ, ਅਤੇ ਬਰਨਾਲੇ ਦੇ ਵਿੱਚ ਇਹ ਚੋਰੀ ਹੋਈ ਹੈ ਜੀ 1:50-55 ਮਿੰਟ 'ਤੇ ਦੁਪਹਿਰੇ ਜੀ, ਉਸੇ ਸੇਮ ਡੇ ਜੀ।
ਦੁਪਹਿਰੇ।
ਗੁਰਸ਼ਰਨ ਸਿੰਘ ਹੈ ਜੀ ਮੇਰਾ ਨਾਮ।
ਗੁਰਸ਼ਰਨ, ਕੀ ਗੱਲਬਾਤ ਹੋਈ ਸੀ, ਕਦੋਂ ਦੀ ਘਟਨਾ, ਕਿਸ ਤਰ੍ਹਾਂ ਵਾਪਰੀ, ਕੀ ਬੋਲਣਾ ਚਾਹੁੰਦੇ?
ਮੇਰੀ ਸਿਮਰਨ ਜਵੈਲਰ ਨਾਮ ਦੀ ਦੁਕਾਨ ਆ ਜੀ, ਮੰਡੀ ਗਲੀ ਸੰਗਰੂਰ ਦੇ ਵਿੱਚ। ਠੀਕ ਹੈ ਜੀ, ਇੱਥੇ 19 ਤਰੀਕ ਨੂੰ ਮੈਂ ਆਪਦੇ ਕਿਸੇ ਕੰਮ ਗਿਆ ਹੋਇਆ ਸੀ, ਡੈਡੀ ਮੇਰੇ ਦੁਕਾਨ 'ਤੇ ਬੈਠੇ ਸੀ। ਕੋਈ ਅਣਪਛਾਤਾ ਬੰਦਾ ਆਇਆ ਜੀ ਅਤੇ ਉਹ ਦੁਕਾਨ ਦੇ ਵਿੱਚੋਂ ਆਪ ਮੇਰੇ ਡੈਕਸ ਦੇ ਵਿੱਚੋਂ ਹੱਥ ਮਾਰ ਕੇ ਚੋਰੀ ਕਰਕੇ ਲੈ ਗਿਆ ਜੀ। ਡੈਡੀ ਮੇਰੇ ਸਾਹਮਣੇ ਹੀ ਬੈਠੇ ਨੇ, ਪਰ ਉਹਨੇ ਪਤਾ ਨਹੀਂ ਲੱਗਣ ਦਿੱਤਾ, ਉਹਦੇ ਹੱਥ ਦੀ ਸਫਾਈ ਇੰਨੀ।
ਹੂੰ।
ਠੀਕ ਹੈ ਜੀ, ਉਸ ਤੋਂ ਬਾਅਦ ਜਦੋਂ ਤਕਰੀਬਨ 10-12 ਦਿਨਾਂ ਬਾਅਦ ਮੈਨੂੰ ਸਮਾਨ ਦੀ ਜ਼ਰੂਰਤ ਪਈ, ਮੈਂ ਸਮਾਨ ਦੇਖਿਆ, ਮੈਨੂੰ ਤਾਂ ਐਂ ਸੀ ਕਿਤੇ ਲੋਕਰ ਦੇ ਵਿੱਚ ਸਾਂਭਿਆ ਪਿਆ ਹੋਊਗਾ, ਪਰ ਜਦੋਂ ਮੈਨੂੰ ਸਮਾਨ ਨਹੀਂ ਲੱਭਿਆ, ਫਿਰ ਮੈਂ ਆਪਦੀ ਦੁਕਾਨ ਦਾ CCTV ਖੰਗਾਲਿਆ।
ਹੂੰ। ਹੂੰ।
ਉਹਦੇ ਵਿੱਚ ਮੈਨੂੰ ਚੰਗੀ ਤਰ੍ਹਾਂ ਪਤਾ ਲੱਗਿਆ ਵੀ ਕੋਈ ਵਿਅਕਤੀ ਮੇਰੇ ਡੈਕਸ ਦੇ ਵਿੱਚ ਹੱਥ ਮਾਰ ਰਿਹਾ ਅਤੇ ਚੋਰੀ ਕਰਕੇ ਸਮਾਨ ਲੈ ਗਿਆ। ਉਹਦੀ ਸਾਰੀ ਵੀਡੀਓ ਆ ਚੁੱਕੀ ਹੈ ਜੀ CCTV ਦੇ ਵਿੱਚ।
ਹੂੰ। ਹੂੰ।
ਅਤੇ ਹੁਣ ਮੇਰੀ ਤਾਂ ਇਹੀ ਬੇਨਤੀ ਹੈ ਜੀ SSP ਸਾਹਿਬ ਨੂੰ ਵੀ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਅਤੇ ਸਾਡਾ ਸਮਾਨ ਵਾਪਸ ਦਵਾਇਆ ਜਾਵੇ।
ਕੀ ਰਿਪੋਰਟ ਲਿਖਾਈ ਹੈ ਤੁਸੀਂ?
ਰਿਪੋਰਟ ਲਿਖਾਈ ਹੈ ਜੀ ਅਸੀਂ, ਇਹ 6 ਤਰੀਕ ਨੂੰ ਅਸੀਂ ਥਾਣਾ ਸਿਟੀ ਦੇ ਵਿੱਚ ਦਰਖਾਸਤ ਦੇ ਕੇ ਆਏ ਜੀ, ਪਰ ਐ ਵੀ ਹਜੇ ਤੱਕ ਕੋਈ ਕਾਰਵਾਈ ਮੇਰੇ ਖਿਆਲ 'ਚ ਹੋਈ ਨਹੀਂ ਸ਼ਾਇਦ,
ਹੂੰ। ਹੂੰ। ਹੂੰ।
ਕਿਉਂਕਿ ਸਾਨੂੰ ਤਾਂ ਐਂ ਲਾ ਲਓ ਵੀ ਦੁਕਾਨ 'ਤੇ ਵੀ ਕੋਈ ਮੁਲਾਜ਼ਮ ਵੀ ਨਹੀਂ ਆਏ ਸਾਡੇ ਕੋਲ ਤਾਂ ਪੁੱਛ ਗਿੱਛ ਕਰਨ ਵਾਸਤੇ।
ਹੂੰ।
ਅਤੇ ਐਂ ਲਾ ਲਓ ਮੈਨੂੰ ਕੱਲ੍ਹ ਪਤਾ ਲੱਗਿਆ ਸ਼ਾਮ ਨੂੰ, ਇਸ ਤਰ੍ਹਾਂ ਦੀ ਉਹ ਸੇਮ ਘਟਨਾ ਬਰਨਾਲਾ ਦੇ ਵਿੱਚ ਵੀ ਹੋਈ ਹੈ।
ਹੂੰ।
ਉੱਥੋਂ ਦੀਆਂ ਵੀ CCTV footage ਮੇਰੇ ਕੋਲ ਆ ਚੁੱਕੀਆਂ ਨੇਗੀਆਂ।
ਹੂੰ।
ਉਸੇ ਦਿਨ ਹੋਈ ਹੈ?
ਉਸੇ ਦਿਨ ਹੀ 19 ਤਰੀਕ ਨੂੰ ਮੇਰੀ ਦੁਕਾਨ 'ਤੇ ਤਕਰੀਬਨ ਐਂ ਲਾ ਲਓ ਵੀ 12 ਤੋਂ 12:15 ਦੇ ਵਿੱਚ ਹੋਈ ਹੈ ਦੁਪਹਿਰੇ, ਅਤੇ ਬਰਨਾਲੇ ਦੇ ਵਿੱਚ ਇਹ ਚੋਰੀ ਹੋਈ ਹੈ ਜੀ 1:50-55 ਮਿੰਟ 'ਤੇ
ਹੂੰ। ਹੂੰ।
ਦੁਪਹਿਰੇ।
ਦੁਪਹਿਰੇ ਜੀ, ਉਸੇ ਸੇਮ ਡੇ ਜੀ।